ਭਾਈ amritpal singh ਜੀ ਦੇ ਹੱਕ ਦੇ ਵਿੱਚ ਜਿਹੜੀ ਅੱਜ ਰੈਲੀ ਨਿਕਲ ਰਹੀ ਹੈ ਇੱਥੇ ਤਰਨਤਾਰਨ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਦੀ ਨਗਰੀ 'ਚ, ਇਸ ਨੂੰ ਵੇਖ ਕੇ ਤੇ ਵੱਡੇ ਵੱਡਿਆਂ ਦੇ ਚਿਹਰਿਆਂ ਤੇ ਬੁਖਲਾਹਟ ਆਏਗੀ ਤੇ ਸਾਰੀ ਗੁਰੂ ਕੀ ਫੌਜ ਤੇ ਸਾਰੇ ਬੰਨੇ ਗੁਰੂ ਕੀ ਮੌਜ। ਮਹਾਰਾਜ ਦੀ ਕਿਰਪਾ ਨਾਲ ਆਸਟ੍ਰੇਲੀਆ ਤੋਂ ਅਸੀਂ 8-10 ਸਿੰਘ ਆਏ ਆ, ਭਾਈ ਸਾਹਿਬ ਭਾਈ ਜੋਗਾ ਸਿੰਘ ਜੀ ਛੱਟਣ ਵਾਲਿਆਂ ਦੀ ਅਗਵਾਈ ਦੇ ਵਿੱਚ।
ਸਿੰਘ ਸਾਹਿਬ ਕਹਿੰਦੇ ਜਿਹੜੇ ਵਿਦੇਸ਼ਾਂ 'ਚ ਗਏ ਉਹ ਤਾਂ ਮਿੱਠੀਆਂ ਜੇਲ੍ਹਾਂ ਜੀ, ਉੱਥੋਂ ਤਾਂ ਬੰਦੇ ਆਪਣੇ ਮਾਪਿਆਂ ਦੇ ਸੰਸਕਾਰ ਲਈ ਨਹੀਂ ਆਉਂਦੇ, ਤੁਸੀਂ ਪ੍ਰਚਾਰ ਲਈ ਆ ਗਏ।
ਮਹਾਰਾਜ ਸਾਡੀ ਧਰਤੀ ਤੇ punjab ਏ।
ਪਰ ਜਿਹੜੇ ਹੋਰ ਉਮੀਦਵਾਰ ਖੜੇ ਜੀ, ਉਹਨਾਂ ਦੇ ਸਿਰ ਤੇ ਦਸਤਾਰਾਂ ਤੇ ਇੱਥੇ ਗਾਤਰੇ ਪਾਏ ਹੋਏ ਆ ਜੀ, ਸ਼੍ਰੀ ਸਾਹਿਬਾਂ ਪਾਈਆਂ ਹੋਈਆਂ, ਉਹ ਕਹਿੰਦੇ ਅਸੀਂ ਪੰਥਕ ਆ ਤੇ ਤੁਸੀਂ ਕਹਿੰਦੇ ਭਾਈ amritpal singh ਪੰਥਕ ਆ।
ਉਹ ਤੇ ਸਟੇਜਾਂ 'ਤੇ ਖੜ੍ਹ ਕੇ ਹਾਲੇਲੂਇਆ ਵੀ ਕਰੀ ਜਾਂਦੇ ਨੇ, ਹਨਾ? ਅੱਧਾ punjab ਈਸਾਈ ਬਣ ਗਿਆ, ਉਹਨਾਂ ਦੀਆਂ ਸਟੇਜਾਂ ਤੇ ਖੜ੍ਹ ਕੇ ਹਾਲੇਲੂਇਆ ਹਾਲੇਲੂਇਆ ਕਰ ਰਹੇ ਨੇ। ਉਹਨਾਂ ਨੇ ਤਾਂ ਪੱਗਾਂ ਹੀ ਸਿਰ ਫਸਾਏ ਨੇ। ਹੁਣ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਮੈਂ ਕਿਹਦੇ ਬਾਰੇ ਗੱਲ ਕਰ ਰਿਹਾ।
ਸਰ, ਕਿਵੇਂ ਦੇਖਦੇ ਹੋ ਤੁਸੀਂ ਆਸਟ੍ਰੇਲੀਆ ਤੋਂ ਚੱਲ ਕੇ ਇੱਥੇ ਆ ਗਏ?
Honestly say, if you want to have progressive party, vote for Amritpal. If you want justice or insafi, vote for Amritpal Singh.
ਉਹ ਕਹਿੰਦੇ 3 ਸਾਲ ਜੇਲ੍ਹ ਕੱਟੀ ਪੰਥ ਵਾਸਤੇ, NSA ਕੱਟੀ, 10 ਸਾਲ ਜੇਲ੍ਹ ਵੀ ਕੱਟੀ ਤੇ ਅਸਲੀ ਪੰਥਕ ਅਸੀਂ ਪੰਥ ਲਈ ਕੁਰਬਾਨੀਆਂ ਕੀਤੀਆਂ। amritpal singh ਹੋਰਾਂ ਨੇ ਕਿਹੜੀ ਕੁਰਬਾਨੀ ਕੀਤੀ ਪੰਥ ਲਈ?
ਮੈਂ ਕਹਿੰਦਾ ਮਹਾਰਾਜ ਕਿਰਪਾ ਕਰਦੇ ਉਦੋਂ ਸ਼ਹਾਦਤ ਲੈ ਲੈਂਦੇ, ਕੁਰਬਾਨੀ ਪ੍ਰਵਾਨ ਹੋਏ ਨਹੀਂ। ਇਹ ਤੇ ਕੀਤੀ ਕਰਾਈ ਖੂਹ 'ਚ ਸੁੱਟਣ ਵਾਲੀ ਗੱਲ ਹੈ ਨਾ। ਭਾਈ amritpal singh ਪਤਾ ਵੀ ਖੜਨ ਡੇ ਆ ਇਲੈਕਸ਼ਨਾਂ 'ਚ, ਕਿਸੇ ਨੂੰ ਖੜਨਾ ਹੀ ਨਹੀਂ ਚਾਹੀਦਾ।
ਸੋ ਇਸ ਸਮੇਂ ਤਰਨਤਾਰਨ ਵਿਖੇ ਮੌਜੂਦ ਹਾਂ, ਜਿੱਥੇ ਕਿ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ ਆਜ਼ਾਦ ਉਮੀਦਵਾਰ ਭਾਈ amritpal singh ਦੇ ਹੱਕ ਦੇ ਵਿੱਚ। ਸੋ ਜਦੋਂ ਇੱਥੇ ਕਿਸੇ ਦੇ ਨਾਲ ਗੱਲ ਕਰਦੇ ਆ ਤਾਂ ਦੂਰ ਦੁਰਾਡੇ ਤੋਂ ਸੰਗਤਾਂ ਇੱਥੇ ਨਜ਼ਰ ਆਉਂਦੀਆਂ ਕਿ ਪ੍ਰਚਾਰ ਕਰਨ ਦੇ ਲਈ ਆਈਆਂ। ਸੋ ਇੱਥੇ ਪਤਾ ਲੱਗਿਆ ਕਿ ਇੰਟਰਨੈਸ਼ਨਲ ਜੋ ਦੂਸਰੇ ਦੇਸ਼ਾਂ ਤੋਂ ਵੀ ਲੋਕ ਜਿਹੜੇ ਹੈਗੇ ਆ ਪ੍ਰਚਾਰ ਕਰਨ ਦੇ ਲਈ ਇੱਥੇ ਪਹੁੰਚੇ। ਸੋ ਸਿੰਘ ਸਾਹਿਬ ਸਾਡੇ ਨਾਲ ਹੈ। ਸਿੰਘ ਸਾਹਿਬ, ਕਿਵੇਂ ਦੇਖਦੇ ਹੋ ਜੀ, ਕਿੱਥੋਂ ਆਏ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ amritpal singh ਜੀ ਦੇ ਹੱਕ ਦੇ ਵਿੱਚ ਜਿਹੜੀ ਅੱਜ ਰੈਲੀ ਨਿਕਲ ਰਹੀ ਹੈ ਇੱਥੇ ਤਰਨਤਾਰਨ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਦੀ ਨਗਰੀ 'ਚ, ਇਸ ਨੂੰ ਵੇਖ ਕੇ ਤੇ ਵੱਡੇ ਵੱਡਿਆਂ ਦੇ ਚਿਹਰਿਆਂ ਤੇ ਬੁਖਲਾਹਟ ਆਏਗੀ। ਮਹਾਰਾਜ ਦੀ ਕਿਰਪਾ ਨਾਲ ਇੰਨਾ ਇਕੱਠ ਤੇ ਸਾਰੀ ਗੁਰੂ ਕੀ ਫੌਜ ਤੇ ਸਾਰੇ ਬੰਨੇ ਗੁਰੂ ਕੀ ਮੌਜ। ਮਹਾਰਾਜ ਦੀ ਕਿਰਪਾ ਨਾਲ ਆਸਟ੍ਰੇਲੀਆ ਤੋਂ ਅਸੀਂ 8-10 ਸਿੰਘ ਆਏ ਆ, ਭਾਈ ਸਾਹਿਬ ਭਾਈ ਜੋਗਾ ਸਿੰਘ ਜੀ ਛੱਟਣ ਵਾਲਿਆਂ ਦੀ ਅਗਵਾਈ ਦੇ ਵਿੱਚ ਭਾਈ amritpal singh ਦੇ ਪ੍ਰਚਾਰ ਲਈ। ਅਸੀਂ ਘੱਟੋ ਘੱਟ ਵੀ 16 ਤਰੀਕ ਨੂੰ ਮੈਂ, 15 ਤਰੀਕ ਨੂੰ ਭਾਈ ਸਾਹਿਬ ਆਏ ਨੇ ਤੇ ਸਾਡੇ 2 ਹਫ਼ਤੇ ਇੱਥੇ ਪ੍ਰਚਾਰ 'ਚ ਜਾ ਰਹੇ ਨੇ।
ਸਿੰਘ ਸਾਹਿਬ ਕਹਿੰਦੇ ਜਿਹੜੇ ਵਿਦੇਸ਼ਾਂ 'ਚ ਗਏ ਉਹ ਤਾਂ ਮਿੱਠੀਆਂ ਜੇਲ੍ਹਾਂ ਜੀ, ਉੱਥੋਂ ਤਾਂ ਬੰਦੇ ਆਪਣੇ ਮਾਪਿਆਂ ਦੇ ਸੰਸਕਾਰ ਲਈ ਨਹੀਂ ਆਉਂਦੇ, ਤੁਸੀਂ ਪ੍ਰਚਾਰ ਲਈ ਆ ਗਏ।
ਮਹਾਰਾਜ ਸਾਡੀ ਧਰਤੀ ਤੇ punjab ਏ, ਅਸੀਂ ਜਿੱਥੇ ਮਰਜ਼ੀ ਚੱਲ ਜਾਈਏ, ਕੱਲ ਨੂੰ ਸਾਨੂੰ ਪਤਾ ਵੀ ਇਸ ਧਰਤੀ ਦੇ ਵਿੱਚ ਇਹੋ ਜਿਹੀ ਮਿੱਟੀ ਆ ਜਿਹਦਾ ਇੱਕ ਕਣ ਕਿਸੇ ਨੂੰ ਲੱਗ ਜੇ ਤਾਂ ਧਾਰਮਿਕ ਹੋ ਜਾਂਦਾ। ਸਾਡੇ ਕੋਲ ਐਗਜ਼ਾਮਪਲਾਂ ਹੈਗੀਆਂ ਭਾਈ ਦਿਲਾਵਰ ਸਿੰਘ ਹੁਣਾਂ ਵਰਗੇ। ਬਾਹਰਲੀਆਂ ਧਰਤੀਆਂ ਇਹੋ ਜਿਹੀਆਂ, ਉੱਥੇ ਬੰਦਾ ਜਿੰਨਾ ਮਰਜ਼ੀ ਧਾਰਮਿਕ ਹੋਵੇ, ਉਹਦੀ ਮਿੱਟੀ 'ਚ ਧਰਮਤਾ ਹੈ, ਨਾਸਤਿਕਤਾ ਹੈ। ਉੱਥੇ ਪਤਾ ਨਹੀਂ ਕਿਹਨੂੰ ਧਰਮ ਲੱਗਣਾ ਤੇ ਉਹਨੇ ਨਾਸਤਿਕ ਹੋ ਜਾਣਾ। ਇਸ ਕਰਕੇ ਇਹ ਜਿਹੜੀ ਧਰਤੀ ਹੈ ਸਾਡੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਇਸ ਨੂੰ ਛੱਡ ਸਾਡਾ ਕੋਈ ਗੁਜ਼ਾਰਾ ਨਹੀਂ ਹੈ। ਇਸ ਕਰਕੇ ਸਾਨੂੰ ਇੱਥੇ ਮੈਦਾਨੇ ਜੰਗ ਆਉਣਾ ਪੈਂਦਾ।
ਪਰ ਜਿਹੜੀਆਂ ਸਰਕਾਰਾਂ ਐ, ਉਹ ਵੀ ਤਾਂ ਕਹਿੰਦੀਆਂ ਵੀ ਅਸੀਂ ਵਿਦੇਸ਼ਾਂ ਤੋਂ ਗੋਰੇ ਵੀ ਇੱਥੇ ਲਿਆਉਣੇ ਜੀ, ਪੰਜਾਬੀ ਤਾਂ ਮੁੜਨੇ ਹੀ ਮੁੜਨੇ ਆ, ਅਸੀਂ ਰੁਜ਼ਗਾਰ ਦੇਣਾ, ਰੰਗਲਾ punjab ਬਣਾਉਣਾ। ਫਿਰ ਉਹਨਾਂ ਤੇ ਤੁਹਾਨੂੰ ਯਕੀਨ ਕਿਉਂ ਨਹੀਂ? ਤੁਸੀਂ ਉੱਧਰ ਵੀ ਤਾਂ ਜਾ ਸਕਦੇ ਸੀ ਪ੍ਰਚਾਰ ਲਈ।
ਵੇਖੋ ਜੀ, ਸਰਕਾਰਾਂ ਨੇ 1947 ਦੀ ਜਦੋਂ ਦੀ ਵੰਡ ਹੋਈ ਹੈ, punjab ਨੂੰ ਦਿੱਤਾ ਕੀ ਹੈ? 1947 ਤੋਂ ਬਾਅਦ 1984 ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਸਾਡਾ ਅਜੇ ਉੱਥੇ ਖੜਾ। 1984 ਨੂੰ ਆਹ ਵਰੇ ਸਾਡੇ 40 ਸਾਲ ਹੋ ਜਾਣੇ ਨੇ ਤੇ 40 ਸਾਲਾਂ ਦੇ ਵਿੱਚ ਸਾਨੂੰ ਇੱਕ ਜਣਾ ਉੱਠ ਕੇ ਦੱਸ ਦੇ ਵੀ ਅਨੰਦਪੁਰ ਸਾਹਿਬ ਦੇ ਕਿਸੇ ਮਤੇ ਦੀ ਸਾਨੂੰ ਪ੍ਰਾਪਤੀ ਹੋਈ ਹੋਵੇ। ਗੁਰੂ ਸਾਹਿਬ ਦੀ ਕਿਰਪਾ ਸਦਕਾ ਖਾਲਸਾ ਹੋਵੈ ਖੁਦ ਖੁਦਾ ਜਿਨ ਖੂਬੀ ਖੂਬ ਖੁਦਾਏ, ਆਨ ਨਾ ਮਾਨੈ ਕਿਸੇ ਆਣ ਕੀ ਬਿਨ ਸੱਚੇ ਪਾਤਸ਼ਾਹ। ਖਾਲਸਾ ਖੁਦ ਖੁਦਾ, ਇਹਨੂੰ ਹੱਕ ਲੈਣੇ ਪੈਣੇ ਨੇ। ਅਸੀਂ ਡੈਮੋਕ੍ਰੇਸੀ ਵਿੱਚ ਸਾਡਾ ਸੰਬੰਧ ਨਹੀਂ ਕੋਈ, ਪਰ ਡੈਮੋਕ੍ਰੇਸੀ ਦੇ ਮੁਲਕ ਦੇ ਵਿੱਚ ਰਹਿਣ ਕਰਕੇ ਸਾਨੂੰ ਇਹਨਾਂ ਇਲੈਕਸ਼ਨਾਂ ਦੇ ਪ੍ਰੋਸੈਸ ਥਰੂ ਜਾਣਾ ਪੈਂਦਾ। ਭਾਈ ਸਾਹਿਬ ਭਾਈ amritpal singh ਨੂੰ ਜੇਲ੍ਹ ਚੋਂ ਕਢਾਉਣ ਲਈ ਸਾਡਾ ਬਹੁਤ ਜ਼ਰੂਰੀ ਆ ਵੀ ਇੱਥੇ ਵੱਧ ਤੋਂ ਵੱਧ ਵੋਟ ਪਵੇ ਤੇ ਉਹ ਸਿੰਘ ਸਾਡੇ ਜੇਲ੍ਹਾਂ ਚੋਂ ਬਾਹਰ ਬਰੀ ਹੋਣ।
ਪਰ ਵਿਰੋਧੀ ਕਹਿੰਦੇ ਵੀ ਇਹੋ ਜਿਹਾ ਕਿਹੜਾ ਕਾਨੂੰਨ ਆ, ਦੱਸ ਤਾਂ ਦਿਓ ਕਿ ਜੇ ਕੋਈ ਜਿੱਤ ਗਿਆ ਤਾਂ ਬਾਹਰ ਆ ਜਾਊਗਾ।
ਵੇਖੋ, ਸਾਡੇ ਕੋਲ ਐਗਜ਼ਾਮਪਲਾਂ ਪਈਆਂ ਨੇ, ਸਿਮਰਨਜੀਤ ਸਿੰਘ ਮਾਨ ਹੋਣਾ ਦੀਆਂ ਐਗਜ਼ਾਮਪਲਾਂ ਪਈਆਂ ਨੇ। ਹਿੰਦੁਸਤਾਨ ਦੇ ਵਿੱਚ ਪਹਿਲੋਂ ਬੜੇ ਮੰਤਰੀ ਸੰਤਰੀ, ਬੜੇ ਐਮਪੀ ਹੋਏ ਨੇ ਜਿਹੜੇ ਜੇਲ੍ਹਾਂ ਵਿੱਚ ਡੱਕੇ ਨੇ ਤੇ ਜਿੱਦਣ ਉਹਨਾਂ ਦੀ ਵੋਟ ਚੋਂ ਜਿੱਤੇ ਨੇ, ਉਹਨਾਂ ਨੂੰ ਆਪਣੀ ਸਹੁੰ ਪ੍ਰਾਪਤੀ ਲਈ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਰਿਹਾਈ ਹੋਈ ਆ। ਭਾਈ amritpal singh ਨੇ ਕਿਹੜਾ ਕਿਸੇ ਡਾਕਾ ਮਾਰਿਆ? ਇੱਕ ਐਨਐਸਏ ਲੱਗੀ ਹੈ ਨਾ, ਤੇ ਐਨਐਸਏ ਮੈਂ ਲਿਖ ਕੇ ਦਿੰਦਾ, ਜੇ ਭਾਈ ਸਾਹਿਬ ਇਹ ਵੋਟਾਂ ਨਹੀਂ ਜਿੱਤਦੇ ਤੇ ਸਰਕਾਰ ਨੇ ਉਹਨਾਂ ਨੂੰ ਕਦੀ ਜੇਲ੍ਹੋਂ ਬਾਹਰ ਨਹੀਂ ਆਉਣ ਦੇਣਾ, ਇੰਨਾ ਡਰ ਹੈ।
ਸਰਕਾਰਾਂ ਕਹਿੰਦੀਆਂ ਸਿਰ ਦੇਣ ਦੀਆਂ ਗੱਲਾਂ ਕਰਦਾ ਸੀ, ਨੌਜਵਾਨਾਂ ਨੂੰ ਵਰਗਲਾ ਰਿਹਾ ਸੀ, ਇਸੇ ਕਰਕੇ ਇਹ ਹਸ਼ਰ ਹੋਇਆ ਜੀ।
ਵੇਖੋ ਜੀ, ਸਿਰ ਦੇਣ ਦੀ ਗੱਲ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਹੈਨਾ, ਜੋ ਤੋ ਪ੍ਰੇਮ ਖਲਣ ਕਾ ਚਾਓ, ਸਿਰ ਧਰ ਤਲੀ ਗਲੀ ਮਰੀ ਆਓ। ਇਹ ਤਾਂ ਮਹਾਰਾਜ ਗੱਲ ਕਰਦੇ, ਭਾਈ amritpal singh ਨੇ ਵਿਲੱਖਣ ਗੱਲ ਨਹੀਂ ਕੀਤੀ, ਉਹਨਾਂ ਨੇ ਧਰਮ ਦਾ ਪ੍ਰਚਾਰ ਕੀਤਾ। ਤੇ ਜਿਹੜਾ ਖਾਲਸਾ ਹੈ ਉਹ ਸਿਰ ਤਲੀ ਤੇ ਧਰ ਕੇ ਫਿਰ ਤੁਰਦਾ। ਜਿਹੜੀ ਜਗ੍ਹਾ ਤੇ ਆਪਾਂ ਹੁਣ ਖੜੇ ਆ ਆਪਣਾ ਗੁਰੂ ਅਰਜਨ ਦੇਵ ਮਹਾਰਾਜ ਸਥਾਨ ਤੇ, ਇੱਥੋਂ ਅੰਮ੍ਰਿਤਸਰ ਨੂੰ ਜਾਈਏ ਤੇ ਸਾਡੇ ਕੋਲ ਬਾਬੇ ਦੀਪ ਸਿੰਘ ਉਹਨਾਂ ਦੀ ਕਿੱਡੀ ਐਗਜ਼ਾਮਪਲ ਹੈ। ਉਹਨਾਂ ਨੇ ਸਿਰ ਲਵਾਏ, ਤਲੀ ਤੇ ਧਰਿਆ, ਬਾਅਦ 'ਚ ਸਰੋਵਰ 'ਚ ਜਾ ਕੇ ਆਪਣੀ ਅਰਦਾਸ ਪੂਰੀ ਕਰਕੇ ਉਹਨਾਂ ਨੇ ਸਵਾਸ ਛੱਡੇ। ਸੋ ਇਹ ਜਿਹੜਾ ਪ੍ਰਚਾਰ ਹੈ ਨਾ, ਜਿਹੜੇ ਸਰਕਾਰ ਕਰ ਰਹੀ ਹੈ ਵੀ ਸਿਰ ਨੂੰ ਤਲੀ ਤੇ ਧਰਨ ਦੀ ਗੱਲ ਕਰਦੇ ਨੇ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਦਿੱਤਾ, ਇਹ ਕਿਸੇ ਆਪਣੇ ਇੱਕ ਖਾਸ ਵਿਅਕਤੀ ਵਿਸ਼ੇਸ਼ ਦਾ ਨਹੀਂ ਹੈਗਾ। ਸੋ ਇਹ ਮਹਾਰਾਜ ਕਿਰਪਾ ਕਰਨਾ।
ਪਰ ਜਿਹੜੇ ਹੋਰ ਉਮੀਦਵਾਰ ਖੜੇ ਜੀ, ਉਹਨਾਂ ਦੇ ਸਿਰ ਤੇ ਦਸਤਾਰਾਂ ਤੇ ਇੱਥੇ ਗਾਤਰੇ ਪਾਏ ਹੋਏ ਆ ਜੀ, ਸ਼੍ਰੀ ਸਾਹਿਬਾਂ ਪਾਈਆਂ ਹੋਈਆਂ, ਉਹ ਕਹਿੰਦੇ ਅਸੀਂ ਪੰਥਕ ਆ ਤੇ ਤੁਸੀਂ ਕਹਿੰਦੇ ਭਾਈ amritpal singh ਪੰਥਕ ਆ।
ਉਹ ਤੇ ਸਟੇਜਾਂ 'ਤੇ ਖੜ੍ਹ ਕੇ ਹਾਲੇਲੂਇਆ ਵੀ ਕਰੀ ਜਾਂਦੇ ਨੇ, ਹੈਨਾ। ਅੱਧਾ punjab ਈਸਾਈ ਬਣ ਗਿਆ, ਉਹਨਾਂ ਦੀਆਂ ਸਟੇਜਾਂ ਤੇ ਖੜ੍ਹ ਕੇ ਹਾਲੇਲੂਇਆ ਹਾਲੇਲੂਇਆ ਕਰ ਰਹੇ ਨੇ। ਉਹਨਾਂ ਨੇ ਤਾਂ ਪੱਗਾਂ ਹੀ ਸਿਰ ਫਸਾਏ ਨੇ। ਹੁਣ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਮੈਂ ਕਿਹਦੇ ਬਾਰੇ ਗੱਲ ਕਰ ਰਿਹਾ। ਇਹ ਤੇ ਗਾਤਰੇ ਜਿਹੜੇ ਨੇ ਉਹ ਰਹਿਤ ਨਾਲ ਮਹਾਰਾਜ ਨੇ ਸਾਨੂੰ ਖਾਲਸਾ ਹੋਣ ਕਰਕੇ ਸ੍ਰੀ ਸਾਹਿਬ ਦਿੱਤੀ। ਹੁਣ ਸ੍ਰੀ ਸਾਹਿਬ ਦੀ ਮਰਿਆਦਾ ਕਿਹਨੂੰ ਚੇਤਾ?
ਗੁਰੂ ਸਾਹਿਬ ਕਿਰਪਾ ਕਰਨ, ਮਹਾਰਾਜ ਸਾਨੂੰ ਸੁਮੱਤ ਬਖਸ਼ਣ, ਅਸੀਂ ਪਛਾਣ ਸਕੀਏ ਵੀ ਕਿਹੜਾ ਸਿੱਖ ਆ ਤੇ ਕਿਹੜਾ ਸਿੱਖ ਨਹੀਂ ਆ।
ਉਹ ਕਹਿੰਦੇ 3 ਸਾਲ ਜੇਲ੍ਹ ਕੱਟੀ ਪੰਥ ਵਾਸਤੇ, NSA ਕੱਟੀ, 10 ਸਾਲ ਜੇਲ੍ਹ ਵੀ ਕੱਟੀ, ਤੇ ਅਸਲੀ ਪੰਥਕ ਅਸੀਂ ਪੰਥ ਲਈ ਕੁਰਬਾਨੀਆਂ ਕੀਤੀਆਂ। amritpal singh ਹੋਰਾਂ ਨੇ ਕਿਹੜੀ ਕੁਰਬਾਨੀ ਕੀਤੀ ਪੰਥ ਲਈ?
ਮੈਂ ਕਹਿੰਦਾ ਮਹਾਰਾਜ ਕਿਰਪਾ ਕਰਦੇ ਉਦੋਂ ਸ਼ਹਾਦਤ ਲੈ ਲੈਂਦੇ, ਕੁਰਬਾਨੀ ਪ੍ਰਵਾਨ ਹੋਏ ਨਹੀਂ। ਇਹ ਤੇ ਕੀਤੀ ਕਰਾਈ ਖੂਹ 'ਚ ਸੁੱਟਣ ਵਾਲੀ ਗੱਲ ਹੈ ਨਾ। ਭਾਈ amritpal singh ਪਤਾ ਵੀ ਖੜਨ ਡੇ ਆ ਇਲੈਕਸ਼ਨਾਂ 'ਚ, ਕਿਸੇ ਨੂੰ ਖੜਨਾ ਹੀ ਨਹੀਂ ਚਾਹੀਦਾ। ਇਹ ਤਾਂ ਪੰਥਕ ਸੀਟ ਆ, ਪੰਥ ਨੂੰ ਇਕੱਠਿਆਂ ਹੋ ਕੇ ਉਦਾਂ ਹੀ ਕਹਿ ਦੇਣਾ ਚਾਹੀਦਾ ਸ਼੍ਰੋਮਣੀ ਕਮੇਟੀ ਸਾਡੀ ਢਿੱਲੀ ਆ, ਜਿਹਨੂੰ ਇੱਕ ਮੋਰਚਾ ਖੜਾ ਕਰਨਾ ਚਾਹੀਦਾ ਵੀ ਹਾਂ ਭਾਈ ਸਾਡਾ ਸਿੰਘ ਖੜਾ ਇੱਥੇ, ਜਿਹੜਾ ਅੰਮ੍ਰਿਤ ਸੰਚਾਰ ਕਰਾ ਰਿਹਾ, ਜਿਹੜਾ ਸਿੰਘ ਨਸ਼ੇ ਛਡਾ ਰਿਹਾ, ਉਹਨੂੰ ਤੇ ਅਸੀਂ ਮੈਂ ਨਾ ਆਪਣਾ ਕੀ ਮੁਕਾਬਲੇ ਬਿਨਾਂ ਜਿਤਾਈਏ। ਇਹ ਤਾਂ ਮਹਾਰਾਜ ਕਿਰਪਾ ਕਰਨ, ਸੁਮੱਤ ਬਖਸ਼ਣ ਸਾਨੂੰ।
ਉਹ ਕਹਿੰਦੇ amritpal singh ਹੋਰਾਂ ਦੀ ਪੈਰਵਾਈ ਸਾਰੀ ਸ਼੍ਰੋਮਣੀ ਕਮੇਟੀ ਨੇ ਕੀਤੀ ਹੈ ਜੀ, ਜਿਹੜੇ ਕੇਸ ਚੱਲਦੇ ਸੀ, ਵਕੀਲ ਅਸੀਂ ਭੇਜੇ ਸਾਰੇ।
ਸ਼੍ਰੋਮਣੀ ਕਮੇਟੀ ਦੇ ਫਰਜ਼ ਨੇ ਇਹ, ਜੇ ਉਹ ਨਿਭਾ ਰਹੀ ਉਹ ਆਪਣਾ ਫਰਜ਼ ਨਿਭਾ ਰਹੀ ਹੈ। ਤੇ ਬਾਕੀ ਚਲੋ ਕਿਸੇ ਨੂੰ ਕੋਈ ਭੁਲੇਖਾ ਨਹੀਂ ਹੈਗਾ ਵੀ ਕਿੰਨੀ ਕੁ ਪੈਰਵਾਈ ਹੋ ਰਹੀ, ਕਿੰਨੀ ਕੁ ਨਹੀਂ ਹੋ ਰਹੀ। ਮਾਤਾ ਹੁਣੀ, ਬਾਪੂ ਹੁਣੀ ਕਿੰਨਾ ਚਿਰ ਉੱਥੇ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਬਾਹਰ ਧਰਨਾ ਲਾਏ ਖੜੇ ਰਹੇ ਆ। ਕਿੰਨੀ ਕੁ ਸ਼੍ਰੋਮਣੀ ਕਮੇਟੀ ਨੇ ਬਾਹਰ ਆ ਕੇ ਲੰਗਰ ਪ੍ਰਸ਼ਾਦਾ ਛਕਾਤਾ ਸੰਗਤ ਨੂੰ, ਕਿੰਨੇ ਕੁ ਸਿੰਘ ਆ ਕੇ ਤੇ ਖੜ ਗਏ ਉਹਨਾਂ ਕੋਲ। ਇਹ ਤਾਂ ਮਹਾਰਾਜ ਕਿਰਪਾ ਕਰਨ, ਇਹ ਸਾਰਾ ਤੁਹਾਨੂੰ ਵੀ ਪਤਾ ਆ, ਸਾਰੀ ਸੰਗਤ ਨੂੰ ਪਤਾ ਆ ਵੀ ਕੌਣ ਕਿੰਨੇ ਪਾਣੀ 'ਚ ਤੇ ਕਿੰਨਾ ਕੁ ਪ੍ਰਚਾਰ ਕਰਨ ਦਾ ਹੱਕਦਾਰ ਹੈਗਾ।
ਹੁਣ ਤੁਹਾਡੇ ਨਾਲ ਹੋਰ ਕਿਹੜੇ ਸਿੰਘ ਆਏ ਆ ਜੀ?
ਮੇਰੇ ਨਾਲ ਭਾਈ ਸਨਵੰਤ ਸਿੰਘ ਆਏ ਨੇ, ਦਿਓ ਸਾਹਿਬ, ਇਹ ਮਲੇਸ਼ੀਆ ਤੋਂ ਆਏ ਨੇ 63 ਸਾਲਾਂ ਬਾਅਦ। ਇਹ ਆਸਟ੍ਰੇਲੀਆ ਦੇ ਵਿੱਚ 87 ਚ ਮੂਵ ਹੋ ਗਏ ਸਨ, ਪੰਜਾਬੀ ਥੋੜੀ ਬੋਲਦੇ ਨੇ, ਪਰ ਭਾਈ amritpal singh ਦੇ ਪ੍ਰਚਾਰ ਖਾਤਰ ਇੱਥੇ ਆਏ ਨੇ ਦੱਸਣ ਨੂੰ ਵੀ ਸ਼ਹਿਰੀ ਵੋਟ ਨੂੰ ਵੀ ਭਾਈ ਅੰਗਰੇਜ਼ੀ ਵਾਲੇ ਸਿੰਘ ਵੀ ਭਾਈ amritpal singh ਨਾਲ ਖੜੇ ਆ, ਪੜ੍ਹੇ ਲਿਖੀ ਨੌਜਵਾਨੀ ਵੀ ਖੜੀ ਆ ਤੇ ਅਨਪੜ੍ਹ ਸਾਰੇ ਖੜੇ ਆ। ਮਹਾਰਾਜ ਕਿਰਪਾ ਕਰਨ, ਇੱਥੇ ਇੱਕ ਕੌਮ ਦਾ ਮੁੱਦਾ, ਸੋ ਕੌਮੀ ਮੁੱਦਾ ਹੋਣ ਕਰਕੇ ਸਾਨੂੰ ਹਰ ਕਿਸੇ ਨੂੰ ਵੱਧ ਤੋਂ ਵੱਧ ਸਾਡਾ ਫਰਜ਼ ਪਛਾਣ ਕੇ ਵੋਟਾਂ ਪਾਉਣੀਆਂ ਚਾਹੀਦੀਆਂ ਨੇ।
ਰਵਨੀਤ ਬਿੱਟੂ ਹੋਰੀ ਕਹਿੰਦੇ ਵੀ ਜੇ ਐਦਾਂ ਦੇ ਬੰਦੇ ਜਿੱਤ ਗਏ ਤਾਂ ਭਾਈ ਸਾਨੂੰ punjab ਛੱਡਣਾ ਪੈ ਜਾਣਾ।
ਬਿੱਟੂ ਦੀ ਆਪ ਦੀ ਵੀਡੀਓ ਕੱਲ ਨੂੰ ਲੀਕ ਹੋਈ ਫਿਰਦੀ ਹੈ ਆਡੀਓ, ਉਹ ਤਾਂ ਕੀ ਪਤਾ ਭਾਜਪਾ 'ਚ ਵੀ ਖੜਨਾ ਕਿ ਨਹੀਂ ਖੜਨਾ। ਇਹ ਤਾਂ ਮਹਾਰਾਜ ਕਿਰਪਾ ਕਰਨ, ਉਹ ਬਹੁਤਾ ਪ੍ਰਚਾਰ ਨਹੀਂ ਕਰੀਦਾ ਹੁੰਦਾ ਇਹੋ ਜਿਹੇ ਬੰਦਿਆਂ ਦਾ, ਜਿਨ੍ਹਾਂ ਦਾ ਅੱਜ ਨਹੀਂ ਹੈਗਾ ਕੱਲ ਨਹੀਂ ਹੈਗਾ, ਉਹਨਾਂ ਬਾਰੇ ਕੀ ਸੁਣਨਾ ਕੀ ਪੁੱਛਣਾ।
ਪਰ ਲਾਲਜੀਤ ਭੁੱਲਰ ਤਾਂ ਇਸ ਥਾਂ ਤੇ ਹੀ ਆ, ਇੱਥੋਂ ਹੀ ਜਿੱਤੇ ਆ ਜੀ। ਉਹ ਕਹਿੰਦੇ ਮੈਨੂੰ CID ਵਾਲਾ ਕਹਿ ਗਿਆ ਵੀ 2 ਲੱਖ ਵੋਟਾਂ ਤੇ ਤੁਸੀਂ ਜਿੱਤਦੇ ਆ। ਉਹ ਤਾਂ ਹੁਣ ਖੇਤਾਂ 'ਚ ਟਰੈਕਟਰ ਪਾਉਂਦੇ ਫਿਰਦੇ ਜੀ, ਉਹ ਕਹਿੰਦੇ ਫਿਕਰੇ ਕੋਈ ਨਹੀਂ ਸਾਨੂੰ।
ਮੈਂ ਕਹਿੰਦਾ ਹਲਕੇ ਦੀ ਵੋਟ ਕਿੰਨੀ ਆ, ਬੰਦਾ ਪੁੱਛੇ ਵੀ ਬਾਕੀ ਸਾਰੇ ਇੱਥੇ ਛਣਕਣੇ ਵੇਚਣ ਆਏ ਨੇ, ਜੇ 2 ਲੱਖ ਵੋਟ ਨਾਲ ਤੁਸੀਂ ਜਿੱਤਣਾ। ਆਮ ਆਦਮੀ ਪਾਰਟੀ ਇਸ ਟਾਈਮ ਭੁਲੇਖੇ 'ਚ ਬੈਠੀ ਹੈ, ਬਹੁਤ ਵੱਡੇ ਭੁਲੇਖੇ 'ਚ ਬੈਠੀ ਹੈ। ਇਹ ਭੁਲੇਖਾ ਸਿਮਰਨਜੀਤ ਸਿੰਘ ਮਾਨ ਹੁਣਾਂ ਵੀ ਤੋੜਿਆ ਸੀਗਾ ਸੰਗਰੂਰ ਦੇ ਵਿੱਚੋਂ। ਇਹ ਸੋਚਣਾ ਚਾਹੀਦਾ ਵੀ ਜਿਹੜੇ ਆਪਾਂ ਏਰੀਏ 'ਚ ਖੜੇ ਆ ਨਾ, ਲਾਲਜੀਤ ਸਿੰਘ ਭੁੱਲਰ ਦਾ ਮੈਂ ਵਿਰੋਧ ਨਹੀਂ ਕਰਦਾ, ਸਿਆਣਾ ਬੰਦਾ ਹੋਏਗਾ, ਆਪਣੇ ਥਾਂ ਟਿਕਾਣੇ ਹੋਏਗਾ, ਪਰ ਜਿੱਦਾਂ ਮੈਂ ਪਹਿਲਾਂ ਕਿਹਾ ਵੀ ਭਾਈ amritpal singh ਜਦੋਂ ਖੜ ਗਏ ਨੇ, ਸਿੱਖ ਹਰ ਕਿਸੇ ਸਿੱਖ ਦਾ ਫਰਜ਼ ਇਹ ਸੀ ਵੀ ਚੁੱਪ ਕਰਕੇ ਆਪਣੇ ਘਰੇ ਬਹਿ ਜਾਂਦੇ, ਬਿਨਾਂ ਮੁਕਾਬਲਾ ਭਾਈ amritpal singh ਨੂੰ ਜੇਤੂ ਦਿੰਦੇ।
ਪਰ ਇੱਥੇ ਤਾਂ ਜੀ ਇੱਕ ਹੋਰ amritpal singh ਵੀ ਆ ਗਿਆ ਸੀ, ਤੁਹਾਨੂੰ ਪਤਾ ਜੀ, ਉਹਨਾਂ ਨੇ ਕਾਗਜ਼ ਭਰਤੇ ਸੀ, ਬਾਅਦ ਚ ਚਲੋ ਵਾਪਸ ਲੈ ਗਏ।
ਬੰਦਾ ਤੇ ਆਮ ਆਦਮੀ ਦਾ ਸੀ, ਮੋਗੇ ਤੋਂ ਬੰਦਾ ਤੇ ਆਮ ਆਦਮੀ ਪਾਰਟੀ ਦਾ ਹੈ। ਹੁਣ ਇੱਥੇ ਪਤਾ ਨਹੀਂ ਕਿੰਨੇ ਕੁ ਆਉਣੇ ਨੇ, ਕਿੰਨੇ ਕੁ ਜਾਣੇ ਨੇ। ਇਹ ਤਾਂ ਸਿੱਖਾਂ ਨੇ, ਉਹਨਾਂ ਦੀ ਗੱਲ ਕਰ ਰਹੇ ਜਿਨ੍ਹਾਂ ਨੇ ਪੱਗਾਂ 'ਚ ਸਿਰ ਵਸਾਏ ਹੋਏ ਨੇ। ਮੱਤ ਨਹੀਂ ਹੈ, ਸਿਆਸਤ ਨੂੰ ਅੱਗੇ ਰੱਖਿਆ। ਦੋ ਟੁੱਕ ਰੋਟੀ ਦਾ ਮਸਲਾ ਰਹਿ ਗਿਆ ਇੱਥੇ। ਕਿਸੇ ਨੂੰ ਆਪਣੀ ਹੋਂਦ ਦਾ ਮਸਲਾ ਨਹੀਂ, ਕਿਸੇ ਨੂੰ ਆਪਣੇ ਰਾਜ ਦਾ ਮਸਲਾ ਨਹੀਂ, ਕਿਸੇ ਨੂੰ ਆਪਣੀ ਪਛਾਣ ਦਾ ਮਸਲਾ ਨਹੀਂ।
ਪਰ 13-0 ਦੇ ਦਾਅਵੇ ਆ ਸਿੰਘ ਸਾਹਿਬ, 13-0 ਦਾ ਦਾਅਵਾ ਠੋਕਿਆ ਗਿਆ ਕਿ 13 ਸਾਡੀਆਂ ਹੋਣੀਆਂ, ਬਾਕੀ ਸਾਰੇ 0 ਤੇ ਰਹਿ ਜਾਣੇ।
ਮੈਂ ਕਹਿੰਦਾ ਲਿਖ ਕੇ ਲੈ ਲਓ, ਇਹ 3-0 ਵੀ ਕਰ ਜਾਣ ਤੇ 3-10 ਵੀ ਕਰ ਜਾਣ ਤੇ ਮਹਾਰਾਜ ਕਿਰਪਾ ਕਰਨ, ਕਿਸੇ ਹੰਕਾਰ 'ਚ ਖਾਲਸਾ ਅਨਾਉਂਸ ਨਹੀਂ ਕਰ ਰਿਹਾ, ਪਰ ਇਹ ਆ ਵੀ ਇਸ ਇੱਥੇ ਜਿੱਥੇ ਆਪਾਂ ਖੜੇ ਆ ਖਡੂਰ ਸਾਹਿਬ, ਇੱਥੋਂ ਭਾਈ amritpal singh ਜੇਤੂ ਹੋਊਗਾ। ਜੇ ਇਨ ਕੇਸ ਵੋਟ ਨਹੀਂ ਪੂਰੀ ਪੈਂਦੀ, ਇਹਦਾ ਮਤਲਬ ਇਹ ਹੈ ਜੀ ਇਲੈਕਸ਼ਨਾਂ ਰਿਗਡ ਆ, ਇਲੈਕਸ਼ਨਾਂ ਇਹਨਾਂ ਨੇ ਫਿਕਸ ਕੀਤੀਆਂ ਹੋਈਆਂ ਤੇ ਇਸ ਕਰਕੇ ਸਾਡੀ ਸੁਣਵਾਈ ਹੈ ਨਹੀਂ। ਇੱਥੋਂ ਘੱਟੋ ਘੱਟ ਵੀ ਜਿਹੜਾ ਅੱਜ ਇਕੱਠ ਦੇਖਿਆ ਆ, ਆਪਾਂ ਆਪ ਮੁਹਾਰੇ ਕਹਿ ਸਕਦੇ ਹਾਂ ਲੱਖਾਂ ਦੀ ਵੋਟ ਜਿਹੜੀ ਆ ਭਾਈ amritpal singh ਦੇ ਹੱਕ 'ਚ ਭੁਗਤੇਗੀ। ਇੱਕ ਬੰਦਾ ਪੂਰੀ ਰੈਲੀ 'ਚ ਦਿਖਾ ਦਿਓ ਜਿਹੜਾ ਪੈਸਾ ਲਾ ਕੇ ਆਇਆ ਹੋਵੇ, ਇੱਕ ਬੰਦਾ। ਇੱਥੇ ਲੱਖਾਂ ਆਟੋਆਂ ਵਾਲੇ ਫਿਰਨ ਡੇ ਨੇ ਕਾਂਗਰਸ ਦੇ ਝੰਡੇ ਲਾਏ ਤੇ 2-200 ਦਿਹਾੜੀ ਲੈ ਕੇ ਤੇ ਰਾਤ ਨੂੰ ਸ਼ਰਾਬ ਦੀ ਬੋਤਲ ਲੈ ਕੇ।
ਪਰ ਇਹ ਵੀ ਕਿਹਾ ਜਾ ਰਿਹਾ ਵੀ ਇਹ ਤਾਂ ਹਵਾਈ ਹਵਾਈ ਗੱਲਾਂ ਆ, ਸੋਸ਼ਲ ਮੀਡੀਆ ਤੇ ਗੱਲਾਂ, ਜਦੋਂ ਵੋਟਾਂ ਪੈਣਗੀਆਂ, ਕਹਿੰਦੇ ਬੀਬੀ ਖਾਲੜਾ ਹੋਰਾਂ ਦੇ ਵਾਰ ਨੂੰ ਵੀ ਬੜਾ ਇਦਾਂ ਦਾ ਹੀ ਪ੍ਰਚਾਰ ਸੀ, ਜਦੋਂ ਨਤੀਜੇ ਆਏ ਤਾਂ ਸਾਰਾ ਕੁਝ ਸਾਫ਼ ਹੋ ਗਿਆ।
ਵੇਖੋ ਜੀ, ਅਸੀਂ ਆਸਟ੍ਰੇਲੀਆ ਤੋਂ ਆਏ ਆ, ਅਸੀਂ Facebook ਵੇਖ ਕੇ, Instagram ਤੇ ਫੋਟੋਆਂ ਵੇਖ ਕੇ ਆਏ ਆ, ਪਰ ਕਿਉਂ ਆਉਣਾ ਪਿਆ ਬਈ ਜਿਹੜੀ ਚੀਜ਼ ਫੇਸਬੁੱਕਾਂ ਤੇ ਹੁੰਦੀ ਆ ਉਸ ਚੀਜ਼ ਨੂੰ ਇਸੇ ਗਰਾਊਂਡ ਰਿਐਲਿਟੀ ਬਣਾਈਏ।
ਵੋਟ ਵੀ ਹੈਗੀ ਤੁਹਾਡੀ ਇੱਥੇ?
ਮੈਂ ਕਪੂਰਥਲੇ ਹਲਕੇ ਦਾ ਵਸਨੀਕ ਹਾਂ ਜੀ, ਕਪੂਰਥਲੇ ਮੇਰੀ ਵੋਟ ਹੈ। ਮੇਰਾ ਪਿੰਡ ਹੈਗਾ ਜੀ ਸ਼ੇਖੂਪੁਰ, ਤੇ ਮੈਂ ਤੁਹਾਡੇ ਮਾਧਿਅਮ ਥਰੂ ਸਾਰੇ ਪਿੰਡ ਨੂੰ, ਲਾਗੇ ਢੁੱਡੀਆਂਵਾਲ, ਸਿੱਧਵਾਂ, ਜਿੰਨੇ ਪਿੰਡ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਭਾਈ amritpal singh ਦੇ ਹੱਕ 'ਚ ਵੋਟਾਂ ਭੁਗਤਾਉਣ।
ਬਾਕੀ ਝੰਡੇ ਛੱਡ ਹੋ ਜਾਣਗੇ ਜੀ, ਉਹ ਤਾਂ ਬੜੇ ਪੁਰਾਣੇ ਫੜੇ ਹੋਏ ਆ ਜੀ, ਉਹਨਾਂ ਨੂੰ ਚਿੰਬੜੇ ਹੋਏ ਆ, ਉਹਨਾਂ ਪਿੱਛੇ ਤਾਂ ਸਿਰ ਪੜਾਈ ਹੋ ਜਾਂਦੀ ਆ, ਦਾੜੀਆਂ ਪੱਟ ਹੋ ਜਾਂਦੀਆਂ ਜੀ, ਬੜਾ ਕੁਝ ਹੋ ਜਾਂਦਾ, ਪਰਚੇ ਹੋ ਜਾਂਦੇ ਜੀ ਇੱਕ ਦੂਜੇ ਦੇ ਉੱਤੇ।
ਵੇਖੋ, ਬਜ਼ੁਰਗਾਂ ਨੂੰ ਮੈਂ ਕੁਝ ਨਹੀਂ ਕਹਿੰਦਾ, ਬਜ਼ੁਰਗਾਂ ਦੀ ਮੱਤ, ਜਦੋਂ ਬੰਦਾ 70 ਤੋਂ ਉੱਤੇ ਹੋ ਜਾਂਦਾ, ਮਹਾਰਾਜ ਕਹਿੰਦੇ 70 ਕਾ ਮਤਹੀਣ, ਉਹ ਹੋ ਗਿਆ ਮਤਹੀਣ। ਪਰ ਮੈਂ ਆਪਣੇ ਨੌਜਵਾਨ ਭੈਣ ਭਰਾਵਾਂ ਨੂੰ, ਜਿਨ੍ਹਾਂ ਦੀ ਇਸ ਟਾਈਮ 70% ਵੋਟ ਆ, ਉਹਨਾਂ ਨੂੰ ਬੇਨਤੀ ਕਰ ਸਕਦਾ ਵੀ ਭਾਈ ਆਪਣਾ ਅੱਗਾ ਵੇਖੋ, ਆਪਣੇ ਬੱਚਿਆਂ ਦਾ ਅੱਗਾ ਵੇਖੋ, ਆਪਣਾ ਭਵਿੱਖ ਵੇਖੋ। ਖਾਲਸੇ ਰਾਜ ਦੇ ਵਿੱਚ ਕਿਸੇ ਕਿਸੇ ਨੂੰ ਸਜ਼ਾ ਦੇਣੀ ਹੁੰਦੀ ਸੀ ਤੇ ਉਹ ਇਹ ਸਜ਼ਾ ਦਿੰਦੇ ਸੀ ਪੰਜਾਬੋਂ ਬਾਹਰ ਹੋ ਜਾ, ਤੇ ਹੁਣ ਅਸੀਂ punjab ਛੱਡ ਕੇ ਆਪ ਜਾ ਰਹੇ ਹਾਂ, ਅਸੀਂ ਸਜ਼ਾ ਭੁਗਤ ਰਹੇ ਹਾਂ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਮੇਰੇ ਨੌਜਵਾਨ ਭੈਣ ਭਰਾ ਵਾ, ਬਜ਼ੁਰਗ ਜਿਹੜੇ ਸਮਝਦੇ ਹੋਣਗੇ ਇਸ ਚੀਜ਼ ਨੂੰ, ਉਹ ਆਪ ਮੁਹਾਰੇ ਹੋਣਗੇ, ਪਰ ਨੌਜਵਾਨਾਂ ਨੂੰ ਬੇਨਤੀ ਹੈ ਵੀ ਖਾਸ ਕਰਕੇ ਵੱਧ ਤੋਂ ਵੱਧ ਭਾਈ amritpal singh ਦੇ ਹੱਕ 'ਚ ਵੋਟ ਭੁਗਤਾਉਣ।
ਸੋ ਬਿਲਕੁਲ, ਜੋ ਆਸਟ੍ਰੇਲੀਆ ਤੋਂ ਇਹਨਾਂ ਦੇ ਨਾਲ ਆਏ ਆ ਭਾਈ ਸਾਹਿਬ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਸਰ, ਕਿਵੇਂ ਦੇਖਦੇ ਹੋ ਤੁਸੀਂ ਆਸਟ੍ਰੇਲੀਆ ਤੋਂ ਚੱਲ ਕੇ ਇੱਥੇ ਆ ਗਏ?
ਬੜੀ ਡਿਫਰੈਂਟ ਵਾ। ਇੱਥੇ ਕਿਸਾ ਲੱਗਦਾ ਹੈ, Punjab is a very rich country, but progressive ਪਿੱਛੇ ਵਾ ਐਟਲੀਸਟ 20 ਸਾਲ। ਇੱਥੇ ਤੁਸੀਂ ਪਹਿਲਾਂ ਵੀ ਰਹੇ ਆ, ਇੱਥੇ ਰੋਡਸ ਵੀ ਸਾਰੇ ਟੁੱਟੇ ਭੱਜੇ ਵਾ।
But why you come here for Amritpal?
Why did I come here? Two things. To see Punjab for the first time. I've never been to Punjab. So second thing is also that Parampal, my trusted friend here, also showed me the
You also belong to Punjab?
My forefathers did. My Punjab.
ਇਹਨਾਂ ਦਾ ਪਿੰਡ ਵੰਚੜੀ ਆ ਜੀ ਬਜ਼ੁਰਗਾਂ ਦਾ, ਪੜਦਾਦਾ ਜੀ ਦਾ ਪਿੰਡ ਵੰਚੜੀ ਆ। ਇਹਨਾਂ ਦੇ ਦਾਦਾ ਜੀ ਇੱਥੋਂ ਮੂਵ ਕਰਕੇ ਮਲੇਸ਼ੀਆ ਗਏ। ਇਹਨਾਂ ਦੇ ਭਰਾਤਾ ਭਾਈ ਗੋਬਿੰਦ ਸਿੰਘ ਦਿਓ, ਰਾਮ ਕਿਰਪਾਲ ਸਿੰਘ ਦਿਓ, ਉਹ ਮਲੇਸ਼ੀਆ ਦੇ ਵਿੱਚ ਫੈਡਰਲ ਮਿਨਿਸਟਰ ਰਹੇ ਨੇ। ਇਹਨਾਂ ਦੇ ਚਾਚਾ ਜੀ ਕਿਰਪਾਲ ਸਿੰਘ ਦਿਓ, ਉਹ ਮਲੇਸ਼ੀਆ ਦੇ ਓਪੋਜੀਸ਼ਨ ਦੇ ਲੀਡਰ ਰਹੇ ਨੇ। ਇਹਨਾਂ ਦਾ ਭਰਾ ਗੋਬਿੰਦ ਸਿੰਘ ਦਿਓ, ਉਹ ਪਨੈਂਗ ਕਸਬੇ ਦਾ, ਪਨੈਂਗ ਹਲਕੇ ਦਾ ਚੀਫ ਮਿਨਿਸਟਰ ਹੈ ਮਲੇਸ਼ੀਆ 'ਚ।
ਪਰ ਜੇ ਇੰਨੇ ਸਾਲ ਨਹੀਂ ਇਹ ਮੁੜੇ, ਉੱਥੇ ਪੱਕੇ ਹੋ ਗਏ, ਮਿਨਿਸਟਰ ਵੀ ਬਣ ਗਏ, ਤਾਂ ਹੁਣ ਆਣਾ ਕਿਉਂ ਹੋ ਗਿਆ ਜੀ?
ਕਿਉਂਕਿ ਇਸ ਮਿੱਟੀ ਦੇ ਵਿੱਚ ਸਾਡਾ, ਅੱਗੇ ਆਪਾਂ ਗੱਲ ਕਰਕੇ ਹਟੇ ਆ ਵੀ ਸਾਡਾ ਮੁੱਢ ਆ, ਇਸ ਮਿੱਟੀ ਨੂੰ ਸੁਧਾਰਾਂਗੇ।
You feel the same?
Same. I agree with him. At the end of the day, right, this is where we work. This is where we came from, right? No matter where you go in the world, Punjab will always be home. That is the most important thing.
ਤੁਹਾਡੀ ਜਨਰੇਸ਼ਨ, ਨੈਕਸਟ ਜਨਰੇਸ਼ਨ ਫੀਲ ਕਰਦੀ ਹੈ ਇਹ, ਕਦੇ ਆ ਸਕਦੇ ਵਾਪਸ? Can they come back?
If they get the opportunity to become Indian citizens, yes, they will come back. But all depends.
Do they feel the same that you feel?
My kids do. My family don't. My family does. But that's what it is.
How are you feeling here?
I feel good, actually. I feel good. I've seen this before. I've seen in Malaysia also where my uncle was incarcerated, right, for being an opposition leader. Ete Amritpal also is in the same position. Now, I honestly say, if you want to have progressive party, vote for Amritpal. If you want justice or insafi, vote for Amritpal Singh.
So what do you think about other candidates?
I've seen a few of the candidates, right, but they all have no such policies, right, that help Sikhs down here. Their policy is more based on, right, federally. So that's what I'm looking at. I want someone local here that looks at all the Sikhs.
What's your good name, sir?
My full name is Sanwant Singh Deo. Sanwant Singh Deo.
Sanwant Singh.
Singh Deo, ਹਾਂਜੀ। Deo.
ਬਿਲਕੁਲ, ਦਿਓਲ। ਸਨਵੰਤ ਸਿੰਘ ਦਿਓਲ।
ਲੱਲਾ ਨਹੀਂ।
ਦਿਓ। ਦਿਓ। ਸਨਵੰਤ ਸਿੰਘ ਦਿਓ ਜੀ ਵੀ ਆਏ ਆ, ਜਿਨ੍ਹਾਂ ਦੀ ਪੀੜ੍ਹੀਆਂ ਲੰਮੇ ਸਮੇਂ ਤੋਂ ਵਿਦੇਸ਼ਾਂ ਵਿੱਚ ਜਾ ਚੁੱਕੀਆਂ, ਬੱਚੇ ਵੀ ਉੱਥੋਂ ਦੇ ਬੋਰਨ ਹੈ, ਪਰ ਜਿੱਥੇ ਹੋਰ ਸਿੰਘ ਆਸਟ੍ਰੇਲੀਆ ਤੋਂ ਪਰਤੇ ਤਾਂ ਉਹਨਾਂ ਦੇ ਨਾਲ ਹੀ ਸਨਵੰਤ ਸਿੰਘ ਦਿਓ ਹੋਰੀ ਵੀ ਇੱਥੇ ਪਰਤੇ ਆ। ਸੋ ਜਿੱਥੇ ਸੰਗਤਾਂ ਜਾਂ ਕਹਿ ਲਓ ਕਿ ਲੋਕ ਭਾਈ amritpal singh ਆਜ਼ਾਦ ਉਮੀਦਵਾਰ ਦੇ ਹੱਕ ਦੇ ਵਿੱਚ ਇਸ ਥਾਂ ਦੇ ਉੱਤੇ ਇਕੱਠੇ ਹੋਏ, ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ ਆ, ਤਾਂ ਅਜਿਹੇ ਲੋਕ ਵੀ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ ਆ ਜਿਨ੍ਹਾਂ ਦੀ ਸ਼ਾਇਦ ਵਾਪਸ ਕਦੇ punjab ਪਰਤਣ ਦੀ ਉਮੀਦ ਵੀ ਨਹੀਂ ਹੋਵੇਗੀ। ਗੁਰਪ੍ਰੀਤ ਸਿੰਘ ਦੇ ਨਾਲ Satnam Singh, Punjabi Lok Channel, Tarn Taran.